ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ 'ਚ ਜੀ ਆਪਾਂ 13-14 ਸਾਲਾਂ ਦੀ ਗੁੜੀਆ ਦੀ ਸੂਟ ਦੀ ਕਟਿੰਗ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਹੈ, ਕਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਹੈ। ਕੁੜਤੀ ਦੇ ਨਾਲ ਜੀ ਆਪਾਂ ਅਫਗਾਨੀ ਸਲਵਾਰ ਦੀ ਕਟਿੰਗ ਕਰਾਂਗੇ। ਤੇ ਇਹ ਵਾਲਾ ਜਿਹੜਾ ਸੂਟ ਆ ਜੀ, ਇਹ ਵੱਡੇ ਪਣੇ ਦਾ ਸੂਟ ਆ। ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ ਜਿਹੜਾ ਸੂਟ ਵੱਡੇ ਪਣੇ ਦਾ ਹੁੰਦਾ, ਉਹਦੇ ਵਿੱਚੋਂ ਆਪਾਂ ਕਿੱਦਾਂ ਕੁੜਤੀ ਕਟਿੰਗ ਕਰਨੀ ਆ, ਕਿੱਦਾਂ ਬਾਹਾਂ ਕੱਢਣੀਆਂ ਨੇ, ਕਿੱਦਾਂ ਸਲਵਾਰ ਕੱਢਣੀ ਹੈਗੀ। ਆਓ ਜੀ, ਹੁਣ ਆਪਾਂ ਇਦਾਂ ਸਭ ਤੋਂ ਪਹਿਲਾਂ ਕਮੀਜ਼ ਦਾ ਤੈਅ ਖੋਲ ਲੈਣੀ ਹੈਗੀ। ਤੈਅ ਖੋਲਣ ਤੋਂ ਬਾਅਦ ਐਦਾਂ ਜੀ ਕੱਪੜੇ ਨੂੰ ਵਿਛਾ ਲੈਣਾ। ਇਹਦੀ ਜੀ ਆਪਾਂ ਕੁੜਤੀ ਐਦਾਂ ਵੀ ਕੱਢ ਸਕਦੇ ਹਾਂ। ਦੇਖੋ, ਕੁੜਤੀ ਆਪਾਂ ਐਦਾਂ ਵੀ ਕੱਢ ਸਕਦੇ ਹਾਂਗੇ ਐਦਾਂ, ਕਿਉਂਕਿ ਇਹਦਾ ਘੇਰਾ ਬਹੁਤ ਜ਼ਿਆਦਾ ਹੁੰਦਾ। ਜੇ ਆਪਾਂ ਐਦਾਂ ਕੁੜਤੀ ਕੱਢਾਂਗੇ ਨਾ, ਇਸ ਤਰ੍ਹਾਂ ਕੁੜਤੀ ਕੱਢਾਂਗੇ, ਤਾਂ ਆਪਾਂ ਨੂੰ ਸਲਵਾਰ ਕੱਢਣ ਦੀ, ਬਾਹਾਂ ਕੱਢਣ ਦੀ ਪ੍ਰੋਬਲਮ ਆਊਗੀ। ਇਧਰੋਂ ਬਾਹਾਂ ਤਾਂ ਨਿਕਲ ਜਾਣਗੀਆਂ, ਕਿਉਂਕਿ ਜਦੋਂ ਕੁੜਤੀ ਦਾ ਘੇਰਾ ਬੱਚਾ ਕਰਕੇ ਥੋੜਾ ਗਾ ਤੇ ਬਾਹਾਂ ਨਿਕਲ ਜਾਣਗੀਆਂ ਇਧਰਲੀ ਸਾਈਡ ਤੋਂ, ਪਰ ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ ਤਾਂ ਉਹ ਚੀਜ਼ 'ਚ ਪ੍ਰੋਬਲਮ ਆਉਂਦੀ ਹੈ। ਕਈ ਵਾਰੀ ਲੈਂਥ ਵਗੈਰਾ ਘਟ ਜਾਂਦੀ ਹੈ ਜੀ, ਕੱਪੜਾ ਘਟ ਜਾਂਦਾ ਹੈਗਾ। ਆ ਦੇਖੋ ਜੀ, ਕੱਪੜੇ ਨੂੰ ਆਪਾਂ ਇਦਾਂ ਖੋਲ ਕੇ ਵਿਛਾ ਲੈਣਾ ਗਾ। ਗੁੜੀਆ ਦੇ ਕਮੀਜ਼ ਦੀ ਲੈਂਥ ਹੈਗੀ ਆ ਜੀ 35 ਰੈਡੀ ਹੈਗਾ, 35 ਇੰਚ ਕਮੀਜ਼ ਰੈਡੀ ਹੈਗਾ। 39 ਇੰਚ ਤੇ ਆਪਾਂ ਕਟਿੰਗ ਕਰਾਂਗੇ। ਆ ਦੇਖੋ ਜੀ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ 39 ਇੰਚ ਤੇ ਇਹਦੀ ਕਟਿੰਗ ਕਰਨੀ ਆ। ਇੱਥੇ 35 ਰੈਡੀ ਹੈਗਾ, ਅੱਧਾ ਇੰਚ ਇੱਕ ਲਾ ਲਓ ਉੱਪਰ ਕਾਟ ਪਾਉਣ ਚ ਤੇ ਸਿਲਾਈ ਚ ਆ ਜਾਂਦਾ, 3 ਇੰਚ ਤਰਪਾਈ ਚ ਆ ਜਾਂਦਾ। 39 ਇੰਚ ਤੇ ਆਪਾਂ ਐਦਾਂ ਨਿਸ਼ਾਨੀ ਲਾ ਲੈਣੀ ਹੈਗੀ। ਤੇ ਇਹਨਾਂ ਦਾ ਘੇਰਾ ਹੈਗਾ ਜੀ 18 ਇੰਚ ਘੇਰਾ, 17.5 ਮਤਲਬ ਕਿ ਰੈਡੀ ਆ ਘੇਰਾ। ਆਪਾਂ 20 ਇੰਚ ਤੇ ਕਟਿੰਗ ਕਰਾਂਗੇ। ਆ ਦੇਖੋ, ਇੱਧਰ 20 ਇੰਚ, ਇੱਥੋਂ ਆਪਾਂ ਸਟਾਰਟ ਕੀਤਾ, 20 ਇੰਚ ਤੇ ਲਾ ਲੈਣਾ। ਇੱਥੇ ਸੈਂਟਰ ਚੋਂ ਵੀ 20 ਇੰਚ ਨਾਪ ਕੇ ਲਾ ਲੈਣਾ। ਇਧਰੋਂ ਵੀ ਆਪਾਂ 39 ਇੰਚ, ਆ ਦੇਖੋ 39, 39 ਤੇ ਇੱਧਰ ਆਪਾਂ ਮਾਰਕ ਕਰ ਲੈਣਾ, ਨਿਸ਼ਾਨੀ ਲਾ ਲੈਣੀ ਹੈ। ਤੇ 24 ਇੰਚ, 20 ਇੰਚ ਇਹਨਾਂ ਦਾ ਘੇਰਾ ਆਪਾਂ ਕਟਿੰਗ ਕਰਨਾਗਾ, 17.5 ਇਹਨਾਂ ਦਾ ਘੇਰਾ ਰੈਡੀ ਹੈਗਾ। ਕਦੇ ਵੀ ਆਪਾਂ ਜੀ ਕਟਿੰਗ ਸਿੱਧੀ ਨਹੀਂ ਕਰਨੀ ਹੈਗੀ, ਸਕੇਲ ਦੇ ਨਾਲ ਹੀ ਜਿਹੜੀਆਂ ਆਪਾਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ, ਸਕੇਲ ਦੇ ਨਾਲ ਹੀ ਇਹਨਾਂ ਨੂੰ ਮਿਲਾਉਣਾਗਾ। ਆਪਾਂ ਦੇਖੋ ਨਿਸ਼ਾਨੀ ਲਾ ਲਈ, ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਕਰ ਲੈਣਾ।
ਕੱਪੜੇ ਦੇ ਜੀ ਵਲ ਵਗੈਰਾ ਸਾਰੇ ਕੱਢ ਲੈਣੇ ਨੇ। ਆਹ ਦੇਖੋ ਜੀ, ਕੱਪੜਾ ਆਪਣਾ ਡਬਲ ਫੋਲਡਿੰਗ ਹੋ ਗਿਆ। ਚਾਹੇ ਤੁਸੀਂ ਪਹਿਲਾਂ ਵੀ ਇਹਨੂੰ ਡਬਲ ਫੋਲਡਿੰਗ ਕਰ ਸਕਦੇ ਸੀਗੇ, ਡਬਲ ਫੋਲਡ ਕਰਕੇ ਰੱਖ ਸਕਦੇ ਸੀ। ਹੁਣ ਆਪਾਂ ਇਸ ਦੀ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਗਰਮੀਆਂ 'ਚ ਜੀ ਕਾਟਨ ਦੇ ਸੂਟ ਅਫਗਾਨੀ ਸਲਵਾਰ ਦੇ ਨਾਲ ਬੱਚਿਆਂ ਦੇ ਬਣਾਏ ਹੋਏ, ਬੱਚਿਆਂ ਦੇ ਵੀ ਤੇ ਵੱਡਿਆਂ ਦੇ ਵੀ ਬਣਾਏ ਹੋਏ, ਕੰਫਰਟੇਬਲ ਵੀ ਬਹੁਤ ਹੁੰਦੇ ਆ ਤੇ ਸੋਹਣੇ ਵੀ ਬਹੁਤ ਲੱਗਦੇ ਆ ਇਹ। ਇਹਦਾ ਦੇਖੋ ਜੀ, ਫੁੱਲਾਂ ਦਾ ਕੋਈ ਵੀ ਸਿੱਧਾ ਪੁੱਠਾ ਨਹੀਂ ਹੈਗਾ, ਕੋਈ ਇੱਧਰ ਨੂੰ ਜਾਂਦਾ, ਕੋਈ ਇੱਧਰ ਨੂੰ ਜਾਂਦਾ। ਆਪਾਂ ਕਿਸੇ ਪਾਸੇ ਵੀ ਇਹਦੇ ਮੋਢਿਆਂ ਦੀ ਕਟਿੰਗ ਕਰ ਸਕਦੇ ਹਾਂਗੇ। ਐਦਾਂ ਆਪਾਂ ਕੱਪੜੇ ਨੂੰ ਜੀ ਫੋਲਡ ਕਰ ਲੈਣਾ। ਫੋਰ ਫੋਲਡਿੰਗ ਹੋ ਗਈ, ਚਾਰ ਤਹਿਾਂ ਹੋ ਗਈਆਂ ਜੀ ਇਸ ਦੀਆਂ। ਬਿਲਕੁਲ ਹੀ ਆਪਾਂ ਸਾਰੀਆਂ ਤਹਿਾਂ ਬਰਾਬਰ ਰੱਖਣੀਆਂ ਨੇ ਇਸ ਤਰ੍ਹਾਂ, ਕੋਈ ਵੀ ਵਾਧ ਘਾਟ ਨਹੀਂ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਜੀ ਆਪਾਂ ਰੱਖਣਾਗਾ ਤੀਰਾ। ਤੀਰਾ ਹੈਗਾ ਜੀ ਇਹਨਾਂ ਦਾ ਗੁੜੀਆ ਦਾ 6 ਇੰਚ, 6 ਇੰਚ ਤੇ ਮਾਰਕ ਕਰ ਲੈਣਾਗਾ। ਮੋਢਾ ਰੱਖਣਾ ਜੀ ਆਪਾਂ 7 ਇੰਚ। ਵੈਸੇ ਆਪਾਂ ਮੋਢਾ ਨਾਰਮਲ 7.5 ਰੱਖਦੇ ਹੁੰਨੇ ਆ। ਇੱਕ ਤਾਂ ਇਹ ਸੂਟ ਜੀ 13-14 ਸਾਲਾਂ ਦੇ ਬੱਚੇ ਦਾ, ਦੂਸਰਾ ਬੱਚਾ ਥੋੜਾ ਜਿਹਾ ਪਤਲਾ ਹੈਗਾ। ਇੱਥੋਂ 7 ਇੰਚ ਤੇ ਮਾਰਕ ਕਰਨਾ ਤੇ ਇੱਥੋਂ 6 ਤੇ ਕੀਤਾ ਸੀ, ਇੱਥੇ ਆਪਾਂ 5.5 ਤੇ ਕਰ ਲੈਣਾ ਗਾ। ਆਹ ਦੇਖੋ ਜੀ, ਆਹ ਵਾਲੀ ਸ਼ੇਪ ਬਣ ਗਈ। ਹੁਣ ਆਪਾਂ ਇਹਨਾਂ ਦੀਆਂ ਕਾਟਾਂ ਪਾਉਣੀਆਂ ਨੇ। ਕਾਟਾਂ ਮੈਂ ਮਤਲਬ ਬੱਚਾ ਜ਼ਿਆਦਾ ਛੋਟਾ ਨਹੀਂ ਹੈਗਾ, ਕਾਟਾਂ ਮੈਂ ਨਾਰਮਲੀ ਪਾਉਣੀ ਹੁੰਦੀ ਆ, ਜਿੱਦਾਂ ਆਪਾਂ ਵੱਡਿਆਂ ਦੇ ਸੂਟ 'ਚ ਪਾਉਣੀ ਹੁੰਦੀ ਆ ਉਦਾਂ ਹੀ ਪਾਉਣੀਆਂ ਨੇ। 1 ਇੰਚ ਦੀ ਉਰੇ ਤੇ 2 ਇੰਚ ਦੀ ਬੈਕ। ਚੈਸਟ ਹੈਗੀ ਆ ਜੀ ਇਹਨਾਂ ਦੀ 16 ਇੰਚ, 16 ਦਾ ਅੱਧ ਹੋ ਗਿਆ ਜੀ 8 ਇੰਚ। ਆਪਾਂ ਇੱਥੇ 8 ਇੰਚ ਤੇ ਮਾਰਕ ਕਰ ਲੈਣਾ ਗਾ। ਇੱਧਰ ਕਰਨਾ ਜੀ 3.5 ਤੇ, ਇਹਦਾ ਅੱਧ ਕਰ ਲੈਣਾ ਜੀ, 2.5 ਦਾ ਅੱਧ ਹੋ ਗਿਆ। ਆਹ ਦੇਖੋ, ਹੁਣ ਆਪਾਂ ਇਹਦੀਆਂ ਕਾਟਾਂ ਪਾ ਲੈਣੀਆਂ ਨੇ ਜੀ।
ਇਹ ਕਾਟਾਂ ਨਾਰਮਲ ਤਾਂ ਪਾਈਆਂ ਨੇ ਜੀ, ਜੇ ਆਪਾਂ ਕਾਟ ਥੋੜੀ ਪਾਈਏ ਤਾਂ ਪਿੱਛੋਂ ਬੱਚੇ ਦੇ ਮੋਢਿਆਂ ਨੂੰ ਖਿੱਚ ਪਊ। ਬੱਚੇ ਹੋਣ ਕਰਕੇ ਉਹਨਾਂ ਨੂੰ ਕੰਫਰਟੇਬਲ ਕੱਪੜੇ ਹੀ ਠੀਕ ਰਹਿੰਦੇ ਨੇ। ਤੁਸੀਂ ਚਾਹੋ 0.75 ਇੰਚ ਤੇ 1.75 ਇੰਚ ਤੇ ਵੀ ਇਹ ਕਾਟ ਪਾ ਸਕਦੇ ਹੋ। 16 ਇੰਚ ਤੇ ਜੀ ਆਪਾਂ ਚੈਸਟ ਦੀ ਲਾਈ ਹੈਗੀ ਤੇ ਸਾਈਡ ਸਿਲਾਈ ਰੱਖਣੀ ਆ ਜੀ ਆਪਾਂ 20। ਆ ਦੇਖੋ, 20 ਇੰਚ ਤੇ ਆਪਾਂ ਇੱਥੇ ਲਾ ਲਿਆ। ਆ ਗਿਆ ਜੀ 13, 13 ਦਾ ਅੱਧ ਹੋ ਗਿਆ ਜੀ 6.5, ਇੱਥੇ ਲਾ ਲਿਆ। ਤੇ ਕਮਰ ਹੈਗੀ ਆ ਜੀ ਇਹਨਾਂ ਦੀ 15 ਇੰਚ। ਇਹਨਾਂ ਦੇ ਪਲੇਟਸ ਨਹੀਂ ਪਾਉਣੀਆਂ ਹੈਗੀਆਂ, ਗੁੜੀਆ ਦਾ ਸੂਟ ਹੈਗਾ 13-14 ਸਾਲਾਂ ਦੇ ਬੱਚੇ ਦਾ, ਪਲੇਟਸ ਨਹੀਂ ਪਾਉਣੀਆਂ ਆਪਾਂ, ਜਿੰਨੀ ਕਮਰ ਹੈਗੀ ਉਨੀ ਰੱਖਣੀ ਆ। 15 ਦਾ ਅੱਧ ਜੀ 7.5 ਹੋ ਗਿਆ, ਆਪਾਂ ਇੱਥੇ 7.5 ਤੇ ਨਿਸ਼ਾਨੀ ਲਾਉਣੀ ਹੈਗੀ। ਹਿੱਪ ਹੈਗੀ ਆ ਜੀ ਇਹਨਾਂ ਦੀ 18 ਇੰਚ। ਚਲੋ, ਹਿੱਪ ਹੈਗੀ ਇਹਨਾਂ ਦੀ ਜੀ 18 ਇੰਚ, ਇੱਥੇ ਨਿਸ਼ਾਨੀ ਲਾ ਲਈ ਆਪਾਂ। ਹੁਣ ਇਹਨਾਂ ਨੂੰ ਸਕੇਲ ਦੀ ਹੈਲਪ ਦੇ ਨਾਲ ਆਪਾਂ ਆਪਸ ਵਿੱਚ ਮਿਲਾ ਲੈਣਾ ਜਿਹੜੀਆਂ ਵੀ ਨਿਸ਼ਾਨੀਆਂ ਨੇ। ਆਹ ਵਾਲੀ ਜੀ ਗਲਤ ਲੱਗ ਗਈ ਸੀ, ਆਹ ਵਾਲੀ ਸਹੀ ਹੈ ਜੀ। ਆਹ ਲਓ ਜੀ, ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਅੱਧਾ ਇੰਚ ਦੀ ਕਾਟ ਪਾਵਾਂਗੇ ਜੀ ਆਪਾਂ ਇੱਥੇ। ਬੱਚਿਆਂ ਦੇ ਸੂਟ 'ਚ ਜੀ ਆਹ ਵਾਲੀ ਕਾਟ ਖੁੱਲੀ ਪਾਉਣੀ ਚਾਹੀਦੀ ਹੈ, 1-1 ਇੰਚ ਦੀ ਪਾਉਣੀ ਚਾਹੀਦੀ ਹੈ। ਫਿਰ ਜਿਵੇਂ ਬੱਚਿਆਂ ਦੇ ਆਹ ਵਾਲੀ ਚੀਜ਼ ਤੇ ਘੁੱਟਣ ਮਹਿਸੂਸ ਨਹੀਂ ਹੁੰਦੀ, ਕਮੀਜ਼ ਟਾਈਟ ਨਹੀਂ ਰਹਿੰਦਾ ਹੈਗਾ। ਹੁਣ ਆਪਾਂ ਜੀ ਬੈਕ ਵਾਲੇ ਪੱਲੇ ਦੀ ਤੁਹਾਨੂੰ ਗਲਾ ਵਗੈਰਾ ਕੱਟ ਕੇ ਦਿਖਾਉਣੇ ਆ ਵੀ ਪਿਛਲਾ ਨੈਕ ਆਪਾਂ ਕਿੱਦਾਂ ਰੈਡੀ ਕਰਨਾ। ਪਿਛਲਾ ਨੈਕ ਕਰਾਂਗੇ ਜੀ 2 ਇੰਚ ਤੇ, 2 ਇੰਚ ਤੇ ਇਸ ਦੀ ਕਟਿੰਗ ਕਰਾਂਗੇ ਆਪਾਂ ਤੇ ਨੀਚੇ ਨੂੰ ਰੱਖਾਂਗੇ ਜੀ ਆਪਾਂ 4.5 ਇੰਚ। ਇਸ ਤਰ੍ਹਾਂ ਪਾ ਲੈਣੀ ਹੈ ਜੀ ਆਪਾਂ ਇਸ ਦੀ ਗਲਾਈ।
ਆ ਲਓ ਜੀ, ਆ ਪੈ ਗਈਆਂ ਮੋਢੇ ਦੀਆਂ ਕਾਟਾਂ। ਦੇਖੋ ਜੀ, ਆਹ ਵਾਲੀ ਮੋਢੇ ਦੀ ਕਾਟ ਪੈ ਗਈ, ਆਹ ਵਾਲਾ ਆਪਣਾ ਗੋਲ ਨੈਕ ਪਿਛਲਾ ਕਟਿੰਗ ਹੋ ਗਿਆ, ਆਹ ਆਪਣੀ ਪਿਛਲੇ ਪੱਲੇ ਦੀ ਕਟਾਈ ਹੋ ਗਈ ਕੰਪਲੀਟ। ਹੁਣ ਆਪਾਂ ਤੁਹਾਨੂੰ ਕਮੀਜ਼ ਦੇ ਅੱਗੇ ਵਾਲੀ ਕਾਟ ਪਾ ਕੇ ਦਿਖਾਉਣੇ ਆਂਗੇ। ਲਓ ਜੀ, ਨੈਕ ਆਪਾਂ ਦੂਸਰਾ ਬੁਕਰਮ ਵਾਲਾ ਹੀ ਪਾਵਾਂਗੇ, ਤਾਂ ਕਰਕੇ ਅੱਗੇ ਕੁਝ ਨਹੀਂ ਰੈਡੀ ਕੀਤਾ। ਆ ਹੋ ਗਈ ਜੀ ਆਪਣੀ ਕਮੀਜ਼ ਦੀ ਕਟਾਈ। ਹੁਣ ਆਪਾਂ ਇੱਧਰਲੀਆਂ ਨਿਸ਼ਾਨੀਆਂ ਤੁਹਾਨੂੰ ਦੱਸ ਦਿਆਂਗੇ ਵੀ ਜਿਹੜੀ ਆਪਾਂ ਮਾਰਕਿੰਗ ਕੀਤੀ ਸੀ ਵੀ ਇੱਧਰਲੇ ਪਾਸੇ ਇਹ ਕਿੱਦਾਂ ਆਊ। ਇੱਦਾਂ ਗਾੜ੍ਹੀਆਂ ਕਰ ਲੈਣੀਆਂ ਨੇ। ਗਾੜ੍ਹੀਆਂ ਕਰਨ ਤੋਂ ਬਾਅਦ ਦੋਵੇਂ ਪੱਲੇ ਇੱਦਾਂ ਆਪਸ 'ਚ ਮਿਲਾ ਲੈਣੇ ਨੇ। ਆ ਮੋਢੇ ਵੀ ਚੰਗੀ ਤਰ੍ਹਾਂ ਇੱਦਾਂ ਵਾਧ ਘਾਟ ਨਹੀਂ ਹੋਣੀ ਚਾਹੀਦੀ ਵੀ ਇੱਦਾਂ ਰਹਿ ਜਾਣ, ਇਹ ਵੀ ਬਿਲਕੁਲ ਸਹੀ ਰੱਖਣੇ ਨੇ ਤੇ ਇੱਥੋਂ ਵੀ ਬਿਲਕੁਲ ਸਹੀ। ਉਸ ਤੋਂ ਬਾਅਦ ਇੱਦਾਂ ਜੀ ਆਪਾਂ ਹੱਥਾਂ ਨਾਲ ਪ੍ਰੈਸ ਕਰ ਦੇਣੀ। ਆ ਦੇਖੋ ਜੀ, ਆਹ ਆ ਗਈਆਂ ਨਿਸ਼ਾਨੀਆਂ ਆਪਣੀਆਂ, ਇਹਨਾਂ ਨੂੰ ਆਪਾਂ ਗਾੜ੍ਹਾ ਕਰ ਲੈਣਾ ਗਾ। ਨਿਸ਼ਾਨੀਆਂ ਦੇ ਨਾਲ ਨਾਲ ਜੀ ਆਪਾਂ ਨੂੰ ਇੱਥੇ ਇੱਦਾਂ ਕੈਂਚੀ ਨਾਲ ਕੱਟ ਲਗਾ ਲੈਣਾ ਚਾਹੀਦਾ। ਜਦੋਂ ਆਪਾਂ ਸਾਈਡ ਸਿਲਾਈ ਲਗਾਉਣੇ ਹੁੰਦੇ ਆ ਤਾਂ ਵੱਧਦੀ ਘਟਦੀ ਨਹੀਂ ਹੈਗੀ। ਆਹ ਹੋ ਗਈ ਜੀ ਆਪਣੀ ਕਮੀਜ਼ ਦੀ ਕਟਾਈ। ਅੱਗੇ ਵਾਲਾ ਪੱਲਾ ਵੀ ਰੈਡੀ ਹੈ ਆਪਣਾ, ਪਿਛਲਾ ਵੀ ਰੈਡੀ ਹੈ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਆ ਦੇਖੋ ਜੀ, ਇੱਧਰੋਂ ਆਪਾਂ ਕਮੀਜ਼ ਕਟਿੰਗ ਕੀਤਾ ਸੀ, ਐਕਸਟਰਾ ਕੱਪੜਾ ਬਚਿਆ ਸੀਗਾ ਜਿਹੜਾ ਇੱਧਰੋਂ, ਇਹਨਾਂ ਚੋਂ ਆਪਾਂ ਬਾਹਾਂ ਦੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ। ਇੱਦਾਂ ਦੇ ਚਾਰ ਤਹਿਆਂ ਦੇ ਵਿੱਚ ਉਹ ਕਰ ਲੈਣਾ। ਬੱਚੇ ਦੇ ਮੋਢੇ ਦੀ ਕਟਾਈ ਆਪਾਂ ਕੀਤੀ ਸੀਗੀ 7 ਇੰਚ ਤੇ, 7 ਇੰਚ ਦੇ ਹਿਸਾਬ 'ਚ 9 ਇੰਚ, ਮਤਲਬ ਕਿ 18 ਇੰਚ ਚੌੜਾਈ ਹੋ ਗਈ ਜੀ। ਇੱਦਾਂ ਦੇਖੋ, 18 ਇੰਚ ਹੋ ਗਈ, 18 ਇੰਚ ਹੋ ਗਈ। ਇਹਨੂੰ ਇੱਦਾਂ ਆਪਾਂ ਡਬਲ ਫੋਲਡਿੰਗ ਕਰ ਲੈਣਾ ਗਾ। ਬਾਹਾਂ ਬਣਾਉਣੀਆਂ ਜੀ ਆਪਾਂ ਕਫ ਵਾਲੀਆਂ, ਕਿਉਂਕਿ ਆਪਾਂ ਅਫਗਾਨੀ ਸਲਵਾਰ ਰੈਡੀ ਕੀਤੀ ਹੈਗੀ। ਜਿੱਦਾਂ ਆਪਾਂ ਪੌਂਚਿਆਂ ਤੇ ਵਲ ਪਾਉਣੇ ਨੇ, ਉੱਦਾਂ ਹੀ ਆਪਾਂ ਬਾਹਾਂ ਤੇ ਵਲ ਪਾ ਕੇ ਕਫ ਲਾ ਕੇ ਰੈਡੀ ਕਰਾਂਗੇ। ਬੱਚੇ ਦੀਆਂ ਬਾਹਾਂ ਜੀ ਰੈਡੀ ਨੇ 16 ਇੰਚ, 16 ਇੰਚ ਰੈਡੀ ਨੇ। ਆਪਾਂ 15 ਇੰਚ ਤੇ ਕਟਾਈ ਕਰਾਂਗੇ, ਠੀਕ ਆ। ਨਾਰਮਲ ਜਿਹੜੀਆਂ ਪੌਣੀਆਂ ਬਾਹਾਂ ਹੁੰਦੀਆਂ ਨੇ, ਉਹ 15 ਇੰਚ ਬੱਚੇ ਦੀਆਂ ਰੈਡੀ ਨੇ। ਅੱਧਾ ਇੰਚ ਉੱਪਰ ਸਿਲਾਈ ਨੂੰ ਚਲਿਆ ਜਾਊਗਾ ਤੇ ਨੀਚੇ ਆਪਾਂ ਫੋਲਡਿੰਗ ਨੂੰ ਕੋਈ ਐਕਸਟਰਾ ਨਹੀਂ ਰੱਖਣਾ। 2 ਇੰਚ ਦਾ ਜੀ ਮੂਹਰੇ ਕਫ ਲੱਗ ਜਾਣਗੇ। ਆਪਾਂ 15 ਇੰਚ ਤੇ ਹੀ ਕਟਿੰਗ ਕਰਨੀ ਹੈਗੀ।
ਆ ਲਓ ਜੀ, ਆਹ ਨੇ ਬਾਹਾਂ ਤੇ ਆ ਦੇਖੋ 9 ਇੰਚ ਕੱਪੜਾ, ਚਾਹੇ ਸੂਟ ਬੱਚੇ ਦਾ ਚਾਹੇ ਵੱਡੇ ਦਾ ਜੀ। ਕਾਟ ਮੈਂ ਆਹ ਵਾਲੀ 2.5 ਇੰਚ ਤੇ ਹੀ ਪਾਉਣੀ ਹੁੰਨੀ ਆ, ਇੱਥੋਂ 2.5 ਇੰਚ। ਤੇ ਬੱਚੇ ਦਾ ਮੋਢਾ ਸੀ ਜੀ 7 ਇੰਚ, ਆਪਾਂ 6.5 ਇੰਚ ਰੱਖਣਾ ਗਾ, ਅੱਧਾ ਇੰਚ ਘਟਾ ਕੇ। ਅੱਧਾ ਇੰਚ ਘਟਾ ਕੇ ਆਪਾਂ ਇੱਥੇ ਨਿਸ਼ਾਨੀ ਲਾ ਲਈ ਤੇ ਨੀਚੇ ਨੂੰ ਆਪਾਂ 3 ਇੰਚ ਤੇ ਕਾਟ ਪਾਣੇ ਹੁੰਦੇ ਆਗੇ। ਆ ਲਓ ਜੀ, ਆਹ ਵਾਲੇ ਹਿੱਸੇ ਨੂੰ ਤੇ ਆਹ ਵਾਲੇ ਨੂੰ ਇਦਾਂ ਆਪਸ 'ਚ ਮਿਲਾ ਲੈਣਾ ਗਾ। ਮਿਲਾਉਣ ਤੋਂ ਬਾਅਦ ਅੱਧਾ ਅੱਧਾ ਇੰਚ ਦੀ ਪਾ ਲੈਣੀ ਆ ਆਪਾਂ ਕਾਟ। ਕਾਟ ਪਾਉਣੀ ਆ ਜੀ 5 ਇੰਚ ਆ, 2.5 ਇੰਚ ਤੇ ਪਾਵਾਂਗੇ ਆਪਾਂ ਅੱਧ ਕਰਕੇ, ਮਤਲਬ ਅੱਧ ਕਰਕੇ ਵੀ ਜਿਹੜੀ ਗੁਲਾਈ ਹੈਗੀ ਉਹ 2.5 ਇੰਚ ਤੇ ਸੇਧ 'ਚ ਹੋਣੀ ਚਾਹੀਦੀ ਹੈਗੀ। ਇੱਥੋਂ ਜੀ ਤਿੱਖਾ ਨਹੀਂ ਹੋਣਾ ਚਾਹੀਦਾ, ਇੱਥੋਂ ਗੋਲਾਈ ਹੀ ਹੋਣੀ ਚਾਹੀਦੀ ਹੈ। ਹੁਣ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਜਿਹੜੀ ਅੱਗੇ ਵਾਲੀ ਕਾਟ ਆ ਗਈ ਵੀ ਉਹ ਕਿੱਦਾਂ ਪਾਉਣੀ ਹੈਗੀ, ਕਿਉਂਕਿ ਮੇਰੀਆਂ ਭੈਣਾਂ ਦੇ ਮੈਸੇਜ ਆਏ ਸੀ ਵੀ ਦੀਦੀ ਵੀ ਜੇ ਨਾਲ ਹੀ ਕਾਟ ਪਾਉਣੀ ਹੋਵੇ ਵੀ ਕਿੱਦਾਂ ਪਾਈਏ, ਵੀ ਦੋਵੇਂ ਫਰੰਟ ਪੱਲਿਆਂ ਤੇ ਹੀ ਆਵੇ। ਆਹ ਦੇਖੋ ਜੀ, ਆਹ ਪੁੱਠਾ ਪਾਸਾ ਹੈਗਾ, ਉਲਟਾ ਪਾਸਾ ਹੈਗਾ ਪ੍ਰਿੰਟ ਦਾ। ਚਾਹੇ ਤਾਂ ਤੁਸੀਂ ਜਿਹੜੇ ਉਲਟੇ ਪਾਸੇ ਨੇ ਉਹਨਾਂ ਨੂੰ ਆਪਸ 'ਚ ਮਿਲਾ ਲਓ, ਚਾਹੇ ਮਿਲਾ ਲਓ ਤੁਸੀਂ ਸਿੱਧੇ ਪਾਸਿਆਂ ਨੂੰ। ਹੁਣ ਜੀ ਮੈਂ ਉਲਟੇ ਪਾਸਿਆਂ ਨੂੰ ਮਿਲਾ ਰਹੀ ਹਾਂ ਕਿਉਂਕਿ ਜਿਹੜੀ ਮੇਰੀ ਮਾਰਕਿੰਗ ਹੋਈ ਹੋਈ ਹੈ ਨਾ ਬਾਹਾਂ ਦੀ, ਉਹ ਸਿੱਧੇ ਪਾਸੇ ਹੋਈ ਹੋਈ ਹੈ ਜੀ। ਆਹ ਦੇਖੋ, ਆਹ ਵਾਧ ਘਾਟ ਆ ਜਿਹੜੀ, ਆਹ ਕੱਢ ਲੈਣੀ ਆ ਆਪਾਂ। ਇਸ ਤਰ੍ਹਾਂ ਬਿਲਕੁਲ ਸਾਰੇ ਮਿਲਾ ਲੈਣੇ ਨੇ। ਤੇ ਆਹ ਹੁਣ ਅੱਗੇ ਵਾਲੀ ਕਾਟ ਆਪਾਂ ਸਿਰਫ ਦੋ ਪੱਲਿਆਂ 'ਚ ਪਾਉਣੀ ਆ ਜੀ, ਇਹ ਚਾਰਾਂ 'ਚ ਨਹੀਂ ਪਾਉਣੀ। ਅੱਗੇ ਮਤਲਬ ਕਿ ਜਿਹੜੇ ਉੱਪਰਲੇ ਨੇ ਉਹਨਾਂ ਉਹਨਾਂ 'ਚ ਹੀ ਪਾਉਣੀ ਆ। ਆਹ ਲਓ ਜੀ, ਇੱਥੋਂ ਜਿਹੜਾ ਤਿੱਖਾਪਨ ਸੀ ਇਹ ਕੱਢ ਦੇਣਾ, ਨਹੀਂ ਸਿਲਾਈ ਕਰਨ 'ਚ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਆਹ ਲਓ ਜੀ, ਆਹ ਪਿਛਲੀਆਂ ਕਾਟਾਂ ਹੋ ਗਈਆਂ ਜੀ, ਅੱਗੇ ਵਾਲੀਆਂ ਕਾਟਾਂ ਹੋ ਗਈਆਂ, ਆਪਣੀ ਕਮੀਜ਼ ਦੀ ਕਟਿੰਗ ਹੋ ਗਈ ਪੂਰੀ। ਆਹ ਦੇਖੋ ਜੀ, ਹੁਣ ਆਪਾਂ ਅਫਗਾਨੀ ਸਲਵਾਰ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਐਦਾਂ ਦਾ ਕੱਪੜਾ ਆਪਣਾ, ਇਹਨੂੰ ਆਪਾਂ ਐਦਾਂ ਡਬਲ ਕਰ ਲੈਣਾ ਗਾ।
ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਆਪਾਂ ਇਦਾਂ ਡਬਲ ਤਹਿਆਂ 'ਚ ਕੀਤਾ ਕੱਪੜਾ। ਜਿੱਦਾਂ ਆਪਾਂ ਪੈਂਟ ਪਲਾਜ਼ੋ ਦੀ ਜਾਂ ਸਿੰਪਲ ਪਲਾਜ਼ੋ ਦੀ ਕਟਿੰਗ ਕਰਦੇ ਹੁੰਦੇ ਆ ਜੀ, ਉਦਾਂ ਹੀ ਕਟਿੰਗ ਕਰਨੀ ਹੈ। ਕਈ ਵਾਰ ਕੀ ਹੁੰਦਾ, ਆਪਾਂ ਸਟ੍ਰੇਟ ਸਲਵਾਰ ਬਣਾ ਕੇ ਉਹਦੇ ਪੌਂਚਿਆਂ 'ਚ ਵਲ ਪਾ ਲੈਂਦੇ ਆ। ਉਦਾਂ ਨਹੀਂ ਆਪਾਂ ਨੂੰ ਅਫਗਾਨੀ ਸਲਵਾਰ ਰੈਡੀ ਕਰਨੀ ਚਾਹੀਦੀ। ਉਦਾਂ ਕੀ ਪ੍ਰੋਬਲਮ ਆਉਂਦੀ ਹੈ, ਮੂਹਰੀ ਤਾਹਾਂ ਨੂੰ ਚੱਕੀ ਜਾਂਦੀ ਰਹਿੰਦੀ ਹੈਗੀ। ਹੁਣ ਆਪਾਂ ਜੀ ਇਹਨਾਂ ਦੀ ਹਿੱਪ ਹੈਗੀ ਆ 18 ਇੰਚ, 18 ਦਾ ਅੱਧ ਹੋ ਗਿਆ 9, 9 ਹੋ ਗਿਆ। 4 ਇੰਚ ਆਪਾਂ ਰੱਖਾਂਗੇ ਐਕਸਟਰਾ, 1, 2, 3, 4, 13 ਇੰਚ ਤੇ ਆਪਾਂ ਕਟਿੰਗ ਕਰਾਂਗੇ। ਐਦਾਂ ਜੀ ਆਪਾਂ 13 ਇੰਚ ਤੇ ਨਿਸ਼ਾਨੀ ਲਾ ਲੈਣੀ ਹੈਗੀ, ਕਿਉਂਕਿ ਜਿਹੜੀ ਅਫਗਾਨੀ ਸਲਵਾਰ ਹੁੰਦੀ ਆ, ਉਹਦਾ ਘੇਰਾ ਜੇ 4 ਇੰਚ ਲੂਜ਼ਿੰਗ ਦਵਾਂਗੇ ਤਾਂ ਵਲ ਵਧੀਆ ਪੈਣਗੇ, ਖੁੱਲੀ ਸੋਹਣੀ ਲੱਗੂਗੀ। ਤੇ ਜਿਹੜਾ ਆਸਣ ਆਗਾ, ਉਹ ਆਪਾਂ ਹਿੱਪ ਦੇ ਮੁਤਾਬਕ ਕੱਢੀਦਾ ਹੁੰਦਾ। ਇਹਨਾਂ ਦਾ ਹਿੱਪ ਸੀਗੀ ਜੀ 18 ਇੰਚ, 18 ਦਾ ਅੱਧ ਹੋ ਗਿਆ 9 ਇੰਚ, 2 ਇੰਚ ਐਕਸਟਰਾ, 1 ਇੰਚ ਆਪਾਂ ਮਾਰਜਨ ਨੂੰ ਰੱਖਾਂਗੇ ਵੀ ਸਿਲਾਈ ਆਊਗੀ। 12 ਇੰਚ ਤੇ ਆਪਾਂ ਨਿਸ਼ਾਨੀ ਲਾਉਣੀ ਹੈਗੀ। ਇੱਕ ਮਿੰਟ, ਸੌਰੀ ਭੈਣੇ, ਆਪਾਂ ਉੱਪਰ ਇਲਾਸਟਿਕ ਨੂੰ ਵੀ ਰੱਖਣਾਗਾ 3 ਇੰਚ। ਆਪਾਂ ਇਲਾਸਟਿਕ ਨੂੰ ਰੱਖਣਾ ਭੁੱਲ ਗਏ ਸੀਗੇ। ਆ 3 ਇੰਚ ਆਪਾਂ ਰੱਖਣਾ ਇਲਾਸਟਿਕ ਵਾਸਤੇ। ਆਸਣ ਦਾ ਆਪਾਂ ਨਿਸ਼ਾਨ ਇਲਾਸਟਿਕ ਦਾ ਰੱਖਣ ਤੋਂ ਬਾਅਦ ਫੇਰ ਲਾਉਣਾਗਾ। ਆ ਦੇਖੋ, ਇੱਥੇ ਆਪਣਾ 13 ਇੰਚ ਤੇ ਲਾਈ ਹੋਇਆ। ਹੁਣ ਆਪਾਂ 12 ਇੰਚ ਤੇ ਨੀਚੇ ਨੂੰ ਆਸਣ ਦੀ ਸਿਲਾਈ ਨਿਸ਼ਾਨੀ ਲਾ ਲੈਣੀ ਹੈਗੀ। ਐਦਾਂ ਬਣਾ ਲੈਣਾ। ਆ ਦੇਖੋ, ਇੱਥੋਂ ਵੀ 13 ਇੰਚ ਹੀ ਰੱਖਣਾਗਾ, ਠੀਕ ਹੈ। ਹੁਣ ਆਪਾਂ ਇੱਥੇ ਪਾਵਾਂਗੇ ਜੀ ਕਾਟ, 1.5 ਇੰਚ ਪਾਵਾਂਗੇ। ਪਾਉਣੀ ਚ ਬਹੁਤ ਜ਼ਰੂਰੀ ਹੁੰਦੀ ਆ। ਇਹਦੇ ਨਾਲ ਕੀ ਹੁੰਦਾ ਜੀ ਵੀ ਆਪਣੀ ਜਿਹੜੀ ਪਲਾਜ਼ੋ ਆ ਚਾਹੇ ਅਫਗਾਨੀ ਸਲਵਾਰ ਆ, ਉਹਦੇ ਵਿੱਚ ਖਿੱਚ ਨਹੀਂ ਪੈਂਦੀ ਹੈਗੀ। ਆ 4 ਇੰਚ ਆ ਜੀ, ਇੱਧਰ ਨੂੰ 3 ਆਗਾ। ਐਦਾਂ ਕਰਕੇ ਨਾ ਇਹ ਐਦਾਂ ਗੋਲਾਈ ਦੇ ਦੇਣੀ ਆ, ਗੋਲਾਈ ਜ਼ਿਆਦਾ ਡੂੰਘੀ ਨਹੀਂ ਦੇਣੀ ਹੈਗੀ, ਠੀਕ ਆ ਜੀ। ਹੁਣ ਆਪਾਂ ਰੱਖਾਂਗੇ ਲੈਂਥ। ਦੇਖੋ, ਉੱਪਰਲੀ ਸਾਰਾ ਮਟੀਰੀਅਲ ਆਪਣਾ ਰੈਡੀ ਹੈਗਾ। ਆਪਾਂ ਆਹ ਇਲਾਸਟਿਕ ਰੱਖ ਲਿਆ, ਆਸਣ ਬਣਾ ਲਿਆ। ਇਹਨਾਂ ਦੀ ਜਿਹੜੀ ਅਫਗਾਨੀ ਸਲਵਾਰ ਦੀ ਲੈਂਥ ਆ ਗਈ, ਉਹ ਆ ਗਈ ਜੀ 37 ਇੰਚ ਰੈਡੀ ਆ ਗਈ। 37 ਚੋਂ ਜੀ ਆਪਾਂ 2 ਇੰਚ ਦਾ ਪੌਂਚਾ ਪਾਉਣਾਗਾ, 2 ਇੰਚ ਘਟਾ ਦੇਣਾਗਾ। ਜਿੰਨੀ ਇਹਨਾਂ ਦੀ ਲੰਬਾਈ ਆ ਨਾ, 2 ਇੰਚ ਦਾ ਆਪਾਂ ਪਾਉਣਾਗਾ ਪੌਂਚਾ, ਕਿਉਂਕਿ ਪੌਂਚਾ ਆਪਾਂ ਰੈਡੀ ਕਰਕੇ ਫਿਰ ਅਟੈਚ ਕਰਨਾ ਹੁੰਦਾ। 37 ਚੋਂ ਆਪਾਂ 2 ਘਟਾ ਦੇਣਾਗਾ, 35 ਰਹਿ ਜਾਣਾ ਜੀ। ਇੱਥੇ 35 ਤੇ ਨਿਸ਼ਾਨੀ ਲਾਉਣੀ ਹੈ ਜੀ। ਤੇ ਉੱਪਰ ਆਪਾਂ 13 ਰੱਖਿਆ ਸੀ, ਇੱਥੇ ਵੀ ਆਪਾਂ 13 ਹੀ ਰੱਖਣਾਗਾ। ਇੱਥੇ ਆਪਾਂ ਘੱਟ ਨਹੀਂ ਰੱਖਣਾ ਹੈਗਾ, ਵੀ ਜਿਵੇਂ ਪਲਾਜ਼ੋ 'ਚ ਆਪਾਂ ਘੱਟ ਰੱਖਦੇ ਆ, ਘੱਟ ਨਹੀਂ ਰੱਖਣਾ ਹੈਗਾ। ਇੱਧਰ ਆਪਾਂ ਬਿਲਕੁਲ ਨਹੀਂ ਛੇੜਨਾ ਹੈਗਾ। ਹੁਣ ਆਪਾਂ ਜੀ ਆਹ ਇਹਨੂੰ ਇਹਦੇ ਨਾਲ ਮਿਲਾ ਦੇਣਾ, ਉਹ ਮਿਲਾਵਾਂਗੇ ਆਪਾਂ ਸਕੇਲ ਦੇ ਨਾਲ। ਸਕੇਲ ਦੇ ਨਾਲ ਜੀ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਹ ਵਾਲੀ ਸ਼ੇਪ ਦੇ ਦੇਣੀ ਆ।
ਆ ਸੀ ਜੀ ਆਪਣਾ ਵੱਡੇ ਘੇਰੇ ਵਾਲਾ ਸੂਟ ਸੀਗਾ, ਇਹ ਵੱਡੇ ਪਣੇ ਵਾਲਾ, ਤਾਂ ਕਰਕੇ ਜੀ ਇਹ ਡਬਲ ਫੋਲਡਿੰਗ ਹੋ ਗਈ। ਜਿਹੜਾ ਦੂਸਰਾ ਹੁੰਦਾਗਾ ਸੂਟ, ਉਹਦੇ 'ਚ ਆਪਾਂ ਨੂੰ ਦੋਵੇਂ ਪੱਲੇ ਆਪਸ 'ਚ ਮਿਲਾ ਕੇ ਵੀ ਕਟਿੰਗ ਕਰਨੀ ਪੈ ਜਾਂਦੀ ਹੁੰਦੀ ਆ। ਉਹਦੇ ਵਿੱਚ ਆਪਾਂ ਨੂੰ ਜਿਹੜੀ ਆਹ ਵਾਲੀ ਸਿਲਾਈ ਹੈਗੀ ਉਹ ਲਗਾਉਣੀ ਪਊਗੀ। ਇਹਦੇ ਵਿੱਚ ਡਬਲ ਪਣੇ ਵਾਲਾ ਸੀ, ਇੱਧਰ ਕੋਈ ਕਾਟ ਨਹੀਂ ਪਾਉਣੀ ਹੈਗੀ, ਕੋਈ ਐਦਾਂ ਸ਼ੇਪ ਨਹੀਂ ਦੇਣੀ, ਤਾਂ ਕਰਕੇ ਇਹ ਵਾਲੀ ਸਿਲਾਈ ਆਪਾਂ ਇੱਦਾਂ ਹੀ ਰੱਖ ਲੈਣੀ ਹੈ। ਇਹ ਕੱਪੜੇ ਨੂੰ ਆਪਾਂ ਜੁਆਇੰਟ ਹੀ ਰੱਖ ਲੈਣਾ ਗਾ। ਆਹ ਲਓ ਜੀ, ਆ ਫਰੰਟ ਵਾਲੇ ਪੱਲੇ ਦੀ ਆਪਣੇ ਦੀ ਕਟਿੰਗ ਹੋ ਗਈ। ਹੁਣ ਆਪਾਂ ਬੈਕ ਵਾਲੇ ਪੱਲੇ ਦੀ ਕਟਿੰਗ ਕਰਾਂਗੇ। ਬੈਕ ਵਾਲੇ ਪੱਲੇ ਦੀ ਕਟਿੰਗ ਕਰਨ ਦੇ ਲਈ ਜੀ ਜਿੱਦਾਂ ਪਹਿਲਾਂ ਆਪਾਂ ਕੱਪੜਾ ਵਿਛਾਇਆ ਸੀ ਨਾ, ਉਦਾਂ ਹੀ ਆਪਾਂ ਵਿਛਾ ਲੈਣਾ ਗਾ। ਇੱਦਾਂ ਡਬਲ ਫੋਲਡਿੰਗ ਕਰ ਲੈਣਾ ਕੱਪੜਾ, ਇਹ ਇੱਦਾਂ ਵਿਛਾ ਲੈਣਾ ਗਾ। ਇਹ 'ਚ ਹਲਕਾ ਇਹਦਾ ਕੱਪੜਾ ਵੱਧ ਆ, ਹਲਕਾ ਜਿਹਾ ਕਾਣ ਆ ਜੀ, ਆਪਾਂ ਕੱਢ ਲੈਣਾ ਗਾ ਇਸ ਤਰ੍ਹਾਂ। ਜਿਹੜਾ ਕੱਪੜੇ 'ਚ ਵਾਧ ਘਾਟ ਹੁੰਦੀ ਆ, ਕਾਣ ਹੁੰਦਾ, ਉਹ ਆਪਾਂ ਨੂੰ ਨਾਲ ਨਾਲ ਕੱਢ ਲੈਣਾ ਚਾਹੀਦਾ ਹੈਗਾ ਜੀ। ਆਹ ਲਓ ਜੀ, ਐਕਸਟਰਾ ਕੱਪੜਾ ਇੱਕ ਪਾਸੇ ਹੋ ਗਿਆ ਆਪਣਾ। ਹੁਣ ਜਿਹੜਾ ਆਪਣਾ ਆਹ ਵਾਲਾ ਪੱਲਾ ਅੱਗੇ ਵਾਲਾ, ਇਹ ਆਪਾਂ ਇਸ ਤਰ੍ਹਾਂ ਉੱਪਰ ਧਰ ਲੈਣਾ ਗਾ। ਉੱਪਰ ਧਰਾਂਗੇ ਜੀ ਆਪਾਂ 2-2 ਇੰਚ ਐਕਸਟਰਾ ਛੱਡ ਕੇ। ਇਹ ਐਦਾਂ ਇਲਾਸਟਿਕ ਵਾਸਤੇ ਨਹੀਂ ਹੈਗਾ, ਇਹਦੇ ਵਿੱਚ ਤਾਂ ਆਪਾਂ ਇਲਾਸਟਿਕ ਵਾਸਤੇ ਸੀ। ਇਹ 2-2 ਇੰਚ ਛੱਡ ਕੇ ਧਰਾਂਗੇ। ਐਦਾਂ 2-2 ਇੰਚ ਤੇ ਆਪਾਂ ਲਾ ਲੈਣੀ ਆ ਨਿਸ਼ਾਨੀ। ਇਹਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ ਐਦਾਂ ਐਦਾਂ। ਇਹ 2-2 ਇੰਚ ਕੱਪੜਾ ਛੱਡ ਕੇ ਆਪਾਂ ਧਰ ਲੈਣਾ। ਇਲਾਸਟਿਕ ਵਾਲਾ ਕੱਪੜਾ ਤਾਂ ਦੇਖੋ ਇਹਦੇ ਵਿੱਚ ਹੀ ਕਟਿੰਗ ਹੋ ਗਈ ਜੀ। ਐਦਾਂ ਧਰ ਲੈਣਾ ਗਾ। ਐਦਾਂ ਧਰਨ ਤੋਂ ਬਾਅਦ ਆ ਸਾਰੇ ਕੱਪੜੇ ਨੂੰ ਆਪਾਂ ਆਪਸ 'ਚ ਮਿਲਾ ਲੈਣਾ। ਇਹ ਦੇਖੋ ਜੀ, ਆਪਾਂ ਪਹਿਲਾਂ ਮੈਂ ਤੁਹਾਨੂੰ ਪਲਾਜ਼ੋ ਦੀ ਕਟਿੰਗ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਸਾਰੇ 2-2 ਇੰਚ ਐਕਸਟਰਾ ਰੱਖਿਆ ਸੀਗਾ। ਇਹਦੇ ਵਿੱਚ ਨੀਚੇ ਕੁਝ ਵੀ ਐਕਸਟਰਾ ਨਹੀਂ ਰੱਖਣਾ, ਸਿਰਫ ਆਹ ਵਾਲੀ ਜਗ੍ਹਾ 'ਚ ਰੱਖਣਾ ਗਾ। ਆਹ ਦੇਖੋ ਜੀ, ਇਹ ਹੈਗਾ 1.5 ਇੰਚ। 1.5 ਇੰਚ ਤੁਸੀਂ 2 ਤੱਕ ਵੀ ਰੱਖ ਸਕਦੇ ਹੋ, ਜਿਵੇਂ ਆਪਾਂ ਵੱਡਿਆਂ ਦਾ ਬਣਾਉਣਾ ਤਾਂ 2 ਤੱਕ। ਇਹ ਬੱਚੇ ਦਾ ਸੂਟ ਹੈਗਾ, ਕੱਪੜਾ ਵੀ ਉਨਾ ਹੀ ਆ ਜੀ, ਤੇ 1.5 ਇੰਚ ਹੀ ਆਪਾਂ ਰੱਖਣਾ ਸੀ। 1.5 1.5 ਇੰਚ ਤੇ ਜੀ ਇੱਦਾਂ ਨਿਸ਼ਾਨੀ ਲਾ ਲਓ।
ਤੇ ਇੱਥੋਂ ਹੁਣ ਆਪਾਂ ਕਿਵੇਂ ਮਿਲਾਉਣਾ ਗਾ? ਇੱਥੋਂ ਮਿਲਾਉਣਾ ਜੀ ਆਪਾਂ ਇਹ ਇਸ ਤਰ੍ਹਾਂ। ਇਹ ਸਾਰਾ ਧੁਰ ਤੱਕ ਨਹੀਂ ਆਪਾਂ ਵਾਧ ਦੇਣੀ ਹੈਗੀ, ਸਿਰਫ ਇੰਨੇ ਕੁ ਹਿੱਸੇ 'ਚ ਹੀ ਦੇਣੀ ਹੈਗੀ, ਕਿਉਂਕਿ ਜੇ ਆਪਾਂ ਇੱਦਾਂ ਐਕਸਟਰਾ ਰੱਖਾਂਗੇ ਫਿਰ ਸਿਲਾਈ ਨਹੀਂ ਵੱਜਣੀ। ਇਹ ਸਿਰਫ ਆਪਾਂ ਇੰਨੀ ਕੁ ਐਕਸਟਰਾ ਰੱਖਣੀ ਹੈਗੀ। ਹੁਣ ਜਿਹੜਾ ਆਪਾਂ ਆਹ ਵਾਲਾ ਰੱਖਿਆ ਸੀ, ਇਹਦੇ 'ਚ ਪਊਗੀ ਜੀ ਕਾਟ। ਇਹ ਕਾਟ ਪਊਗੀ ਇਸ ਤਰ੍ਹਾਂ, ਜਿੱਧਰ ਇੱਧਰਲੇ ਪਾਸੇ ਨਹੀਂ, ਜਿੱਧਰ ਆਸਣ ਆਗਾ ਉਧਰ ਨੂੰ ਆਪਾਂ 2 ਇੰਚ ਐਕਸਟਰਾ ਰੱਖਣਾ ਹੁੰਦਾ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ, ਜਿਹੜੀ ਆਪਣੇ ਆਸਣ 'ਚ ਖਿੱਚ ਪੈਂਦੀ ਰਹਿੰਦੀ ਹੈਗੀ, ਉਹ ਆਸਣ 'ਚ ਖਿੱਚ ਨਹੀਂ ਪੈਂਦੀ ਹੈਗੀ। ਆ ਲਓ ਜੀ, ਹੁਣ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈਗੀ। ਇੱਧਰਲੇ ਪਾਸੇ ਬਿਲਕੁਲ ਵੀ ਐਕਸਟਰਾ ਨਹੀਂ ਰੱਖਣਾ ਹੈਗਾ। ਇਹ ਕਾਟ ਸਿਰਫ ਇੱਥੋਂ ਤਾਂ ਆਪਾਂ ਬਿਲਕੁਲ ਨਾਲ ਮਿਲਾਉਣਾ, ਇੱਥੇ ਐਕਸਟਰਾ ਰੱਖਣੀ ਹੈਗੀ ਜਿੱਧਰ ਆਪਣੀ ਆਸਣ ਵਾਲੀ ਸਿਲਾਈ ਹੁੰਦੀ ਹੈਗੀ। ਦੇਖੋ ਜੀ, ਪਲਾਜ਼ੋ ਦੀ ਕਟਿੰਗ 'ਚ ਤਾਂ ਆਪਾਂ ਨੂੰ ਐਂਡ ਤੱਕ ਹੀ 2-2 ਇੰਚ ਜ਼ਿਆਦਾ ਰੱਖਣਾ ਹੁੰਦਾ। ਅਫਗਾਨੀ ਸਲਵਾਰ 'ਚ ਆਪਾਂ ਬਿਲਕੁਲ ਨਹੀਂ ਰੱਖਣਾ ਹੈਗਾ। ਇਹਦੇ ਵਿੱਚ ਆਪਾਂ ਸਿਰਫ ਇੱਥੋਂ ਹੀ ਇੰਨੀ ਕੁ ਦੇਣਾ, ਬਾਕੀ ਨਾਰਮਲ ਆਪਾਂ ਕਟਿੰਗ ਕਰਨੀ ਹੈ। ਜਿੰਨੀ ਆਪਣੀ ਲੈਂਥ ਹੈਗੀ, ਉਦੋਂ ਆਪਾਂ ਓਨੇ ਇੰਚ ਘੱਟ ਕਟਿੰਗ ਕਰਨੀ ਹੈ ਜਿੰਨੇ ਇੰਚ ਦਾ ਤੁਸੀਂ ਪੌਂਚਾ ਰੈਡੀ ਕਰਨਾ, ਕਿਉਂਕਿ ਜਿਹੜੀ ਅਫਗਾਨੀ ਸਲਵਾਰ ਹੁੰਦੀ ਹੈਗੀ, ਉਹਦਾ ਜਿਹੜਾ ਪੌਂਚਾ ਹੁੰਦਾ ਉਹ ਅਲੱਗ ਰੈਡੀ ਹੋ ਕੇ ਇਸ ਤਰ੍ਹਾਂ ਜੀ ਅਲੱਗ ਰੈਡੀ ਹੋ ਜਾਂਦਾ ਹੁੰਦਾ। ਜਿੱਦਾਂ ਆਹ ਵਾਲਾ ਕੱਪੜਾ ਗਾ, ਇੱਦਾਂ ਅਲੱਗ ਰੈਡੀ ਹੋ ਕੇ ਇਹਦੇ ਨਾਲ ਨੀਚੇ ਜੁੜਦਾ ਹੁੰਦਾ, ਫਿਰ ਵਿੱਚ ਵਲ ਪੈ ਜਾਂਦੇ ਹੁੰਦੇ ਨੇ। ਤੁਹਾਨੂੰ ਆਪਾਂ ਇਸ ਦੀ ਸਟਿਚਿੰਗ ਵੀ ਦਿਖਾਵਾਂਗੇ। ਜੇ ਤੁਸੀਂ ਇਸ ਦੀ ਸਟਿਚਿੰਗ ਦੇਖਣੀ ਹੋਈ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ, ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦੀ ਵੀ ਵੀਡੀਓ ਪਾ ਦਾਂਗੇ। ਆਹ ਦੇਖੋ ਜੀ, ਆਹ ਵਾਲੀ ਕਾਟ ਪੈ ਗਈ, ਆਹ ਆਪਣੀ ਪਲਾਜ਼ੋ ਦੀ ਕਟਿੰਗ ਹੋ ਗਈ, ਆਹ ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, like, comment and share. Video ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।